ਅੰਮ੍ਰਿਤਸਰ ਵਿੱਚ ਬਿਜਲੀ ਦੇ 11,000 ਹਾਈ ਵੋਲਟੇਜ ਕਰੰਟ ਲੱਗਣ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦਾ ਉਮਰ 12 ਸਾਲ ਦੇ ਕਰੀਬ ਹੈ ਤੇ ਉਸ ਦਾ ਇੱਕ 6 ਮਹੀਨੇ ਦਾ ਬੱਚਾ ਵੀ ਹੈ। ਅੰਮ੍ਰਿਤਸਰ ਰਾਮਤੀਰਥ ਰੋਡ ਤੇ ਇੱਕ ਦੁਕਾਨ ਉੱਤੇ ਬੋਰਡ ਲਗਾਉਣ ਜਾ ਰਿਹਾ ਸੀ, ਜਿਸ ਦੇ ਚੱਲਦੇ ਉਹ ਬੋਰਡ ਬਿਜਲੀ ਦੀਆਂ ਤਾਰਾਂ ਦੇ ਨਾਲ ਛੂਹ ਗਿਆ ਅਤੇ ਉਸ ਦੀ ਵਿੱਚ ਕਰੰਟ ਆਉਣ ਕਾਰਨ ਉਸ ਦੀ ਮੌਤ ਹੋ ਗਈ। ਲੋਕਾਂ ਵੱਲੋਂ ਮ੍ਰਿਤਕ ਨੌਜਵਾਨ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ। ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀ ਜਾਂਚ ਕਰ ਰਹੇ ਹਨ।
ਮਾਰ ਕੇ ਪੁੱਤ ਨੂੰ ਆਹ ਕੰਜਰ ਦਾ ਪਤਾ ਨੀ ਕਿੱਥੇ ਲੁੱਕ ਗਿਆ।
ਉਹਦੀ ਕੋਠੀ ਚੱਲ ਜੰਨੇ।
ਆਓ ਚੱਲੀਏ, ਮੁੰਡੇ ਮੁੰਡੇ ਹੈਗੇ, ਆਓ ਚੱਲੀਏ।
ਆਓ ਚੱਲ ਜੰਨੇ, ਉੱਥੇ ਵੀ ਚੱਲ ਜੰਨੇ।
ਉਹਨੂੰ ਪਿੱਟ ਕੇ ਆਈਏ, ਕੁੜੀ ਹੋਵੇ ਦੇ ਪੁੱਤ ਨੂੰ।
ਚੱਲ ਜੰਨੇ, ਉੱਥੇ ਵੀ ਚੱਲ ਜੰਨੇ।
ਇਹ ਤੇਰਾ ਬੇੜਾ ਗਰਕ ਹੋਵੇ, ਤੇਰਾ ਪਿਓ ਮਰੇ ਬਾਹਰ ਅਮਰੀਕਾ 'ਚ।
ਨਹੀਂ, ਗੱਲ ਤੇ ਸਹੀ ਹੈ।
ਤੇਰਾ ਐਕਸੀਡੈਂਟ ਹੋਣਾ ਹੀ।
ਆਣਾ ਚਾਹੀਦਾ।
ਗਰੀਬ ਨੂੰ ਮਾਰਿਆ, ਤੇਰਾ ਵੀ ਨਹੀਂ ਬਚਣਾ ਕੱਖ।
ਆਣਾ ਚਾਹੀਦਾ।
ਤੇਰੀ ਦੁਕਾਨ ਬਾਹਰ ਸਾਰਾ ਬੇੜਾ ਗਰਕ ਹੋਣਾ ਹੀ।
ਅਗਲੇ 5 ਮਿੰਟ।
ਅੱਲਾ ਚਾਹੇ।
ਨਹੀਂ ਨਹੀਂ, ਕੋਈ ਚੱਲੀਏ ਫਿਰ ਕੋਠੀ ਚੱਲੀਏ, ਫਿਰ ਕੋਠੀ।
ਕੀ ਹੋਇਆ ਕੀ?
ਇਹ ਨਾ ਦਿਹਾੜੀ ਲਾਉਣ ਡਿਆ ਸੀ।
ਹਾਂਜੀ।
ਤੇ ਮੈਂ, ਹਾਂਜੀ, ਆਪਣੇ ਨਿੰਮਾ ਪੇਟੀ ਰਾਮਤੀਰਥ ਰੋਡ ਤੇ।
ਠੀਕ ਹੈ।
ਨਿੰਮਾ ਪੇਟੀਆਂ ਵਾਲਾ, ਉਹਦੀ ਦੁਕਾਨ ਤੇ ਦਿਹਾੜੀ ਲਾਉਣ ਡਿਆ ਤੇ ਉਹ ਬੋਰਡ ਲਾਉਣ ਡਿਆ ਸੀ ਤੇ ਮਾਲਕ ਨੂੰ ਪਤਾ ਵੀ ਹੈਗਾ 11,000 ਕਰੰਟ ਹੈਗਾ ਇਹ 'ਚ ਤੇ 11,000, 11 ਨਹੀਂ ਆ, 11,000 ਵੋਲਟ ਉਹ 'ਚ। ਮਾਲਕ ਨੂੰ ਖੁਦ ਚਾਹੀਦਾ ਵੀ ਪੁੱਤ ਕੰਮ ਧਿਆਨ ਨਾਲ ਕਰੀਂ, ਕਰੰਟ ਬਹੁਤ ਤੇਜ਼ ਹੈਗਾ ਜੀ। ਹੈ ਉਹਨੇ ਕੁਛ ਨਹੀਂ ਕੀਤਾ, ਦਿਹਾੜੀਆਂ ਲਾਉਂਦਾ ਰਿਹਾ ਹੈ। ਉਹਨੂੰ ਪਤਾ, ਮੈਂ ਉਹਨੂੰ ਕੱਲ੍ਹ ਵੀ ਸਮਝਾਇਆ, ਮੈਂ ਪੁੱਤ ਇੱਥੇ ਦਿਹਾੜੀਆਂ ਨਾ ਲਾਇਆ ਕਰ, ਅੱਗੇ ਇੱਥੇ ਕਰੰਟ ਦੋ ਤਿੰਨ ਵਾਰੀ ਪਿਆ, ਹਟਦੇ ਨਹੀਂ ਸੀ ਉਹ। ਹੈ ਆਹ ਉਹਦੀ ਘਰ ਦੀ ਦਾ ਬੱਚਾ ਜੋ ਉਹਦਾ ਹੈ। ਤੇ ਪ੍ਰਧਾਨ ਕਹਿੰਦਾ ਵੀ ਸਵੇਰੇ ਨਿਬੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ ਤੇ ਰਾਤ ਮੀਂਹ ਅੱਜ ਤਾਂ ਹਾਂ ਕਿੱਥੇ ਗਰੀਬਾਂ ਨੇ ਜਾਣਾ।
ਪ੍ਰਧਾਨ ਕਹਿੰਦਾ ਸਵੇਰੇ?
ਇਹ ਚੌਧਰੀ ਸਾਹਿਬ।
ਕਿੰਨੇ ਸਾਲਾਂ ਦਾ ਇਹ ਮੁੰਡਾ?
ਮੁੰਡਾ ਹੈਗਾ 22-23 ਸਾਲਾਂ ਦਾ।
22-23 ਸਾਲ ਆ ਤਾਂ ਬਾਹਰ ਘਰ ਦੀ ਆ, ਬੱਚਾ ਜੀ।
ਕਾਹਦਾ ਕੰਮ ਕਰਦਾ ਹੈ?
ਮਜ਼ਦੂਰੀ ਦਾ।
ਤੇ ਕਿ ਆਪਣਾ ਕਦੋਂ ਵਾਕਿਆ ਕਦੋਂ ਹੋਇਆ ਇਹ?
ਇਹ ਹੋਇਆ 5 ਵਜੇ ਹੋਇਆ।
ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਆ?
ਹੁਣ ਆਉਣ ਨਹੀਂ ਡਿਆ ਜੋ, ਫੋਨ ਵੀ ਕਰਨ ਦੇ ਚੁੱਕਣ ਨਹੀਂ ਡਿਆ ਜੋ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੋ।
ਪੁਲਿਸ ਨੇ ਕੀ ਕਿਹਾ?
ਉਹ ਇਹ ਜਵਾਬ ਨਹੀਂ ਕੁਝ ਦੇਣ ਦੀ ਜੋ।
ਪੁਲਿਸ ਨੇ
ਉਹ ਵੇਖ ਕੇ ਲਿਖ ਲੁੱਕ ਕੇ ਲੈ ਗਈ।
ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ।
ਉਹ ਜਿਹੜਾ ਜਿਹਦਾ ਮਾਲਕ ਸੀ ਉਸੇ ਨਾਲ ਭੱਜ ਗਿਆ ਕਿ ਕਿੱਥੇ ਸੀ ਉਹ?
ਨਹੀਂ, ਨਾਲ ਲੈ ਕੇ ਆਇਆ ਹਸਪਤਾਲ, ਮੁੜ ਕੇ ਬਾਅਦ ਚ ਆਇਆ ਨਹੀਂ ਜੋ। ਤੇ ਉੱਤੋਂ ਉਹਨੂੰ ਪਾਣੀ ਪਾਤਾ, ਕਰੰਟ ਪਿਆ, ਉੱਤੋਂ ਪਾਣੀ ਪਾਤਾ ਤੇ ਮਰਨਾ ਹੀ ਆ ਅਗਲੇ ਨੇ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਸੀ ਦੁਕਾਨ ਤੇ?
ਹੋ ਗਏ 4-5 ਦਿਨ ਹੋ ਗਏ ਕੰਮ ਕਰਨ ਦੇ। ਹਾਂਜੀ।
ਹੁਣ ਮੰਗ ਕੀ ਕਰਦੇ ਤੁਸੀਂ ਭਾਜੀ?
ਮੰਗ ਇਹ ਵੀ ਉਹ ਕੁਛ ਕਰੇ ਗਰੀਬਾਂ ਦਾ, ਬੱਚਾ ਛੋਟਾ ਛੋਟਾ ਤੇ ਉਹਦੀ ਘਰ ਦੀ ਆ, ਕੁਛ ਸੋਚੇ।
ਠੀਕ।
ਜੋ ਬੱਚੇ ਨੂੰ ਹੁਣ ਕਿੱਥੋਂ ਦਿਹਾੜੀ ਲਾਉਣੀ ਤੇ ਮਾਂ ਨੇ ਕਿੱਥੋਂ ਦਿਹਾੜੀ ਲਾਉਣੀ?
ਹਾਂਜੀ ਭਾਜੀ, ਇੱਕ ਮਿੰਟ ਭਾਈ, ਮਸਲਾ ਭਾਈ ਬੋਲਿਓ।
ਭਾਜੀ, ਮਸਲਾ ਇਹ ਆ ਕਿ ਬੱਚਾ ਦਾ 3 ਮਹੀਨੇ ਦਾ ਆ, ਠੀਕ ਹੈ ਜੀ। ਜੋ ਇਹਦੀ ਕਵਾਈ ਜਿੰਨੀ ਵੀ ਇਹਦੀ ਮਤਲਬ ਕਿ ਜੋ ਬਣਦੀ ਆ, ਜੋ ਗੱਲਬਾਤ ਆ, ਪੁਲਿਸ ਆਣ ਕੇ ਜਿਹੜਾ ਮਕਾਨ ਮਾਲਕ ਆ, ਜਿਹੜੇ ਕੋਲ ਜੌਬ ਕਰਨ ਡਿਆ ਸੀ, ਉਹ ਇੱਥੇ ਆਣ ਕੇ ਗੱਲ ਸਾਰੀ ਫਾਈਲ ਮੁਕਾਵੇ। ਤੇ ਅਸੀਂ ਚਾਹੁੰਦੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜਾ ਜੋ ਜਿਹੜਾ ਉਹਨੂੰ ਦਿੱਤਾ ਜਾਵੇ।
ਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੁਝ ਦਿੱਤਾ ਜਾਵੇ, ਉਹਦੀ ਸੁਣਾਈ ਕੀਤੀ ਜਾਵੇ ਬਸ।
ਤੇ ਜਿਹੜਾ ਮਾਲਕ ਸੀ ਉਹ ਮੌਕੇ ਤੋਂ ਭੱਜ ਗਿਆ?
ਭਾਜੀ, ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ ਉਸ ਵੇਲੇ। ਹੁਣ 2 ਘੰਟੇ 3 ਘੰਟੇ ਹੋ ਗਏ ਵੇਟ ਕਰਨ ਦੇ ਉਹਦੀ ਕਿ ਫੋਨ ਨਹੀਂ ਚੱਕਣ ਡਿਆ ਤੇ ਪੁਲਿਸ ਕੋ FIR ਸਾਰੀ ਕੁਝ ਲਿਖਵਾਈ ਆ ਤੇ ਸੁਣਾਈ ਨਹੀਂ ਬਿਲਕੁਲ ਨਹੀਂ ਹੋ ਰਹੀ।
ਲੜਕੇ ਦੇ ਨਾਲ
ਲੜਕੇ ਨੂੰ ਕਰੰਟ ਲੱਗਣ ਕਰਕੇ ਜਿਹੜੀ ਇਹਦੀ ਡੈਥ ਹੋਈ ਪਤਾ ਲੱਗਾ ਹੈ।
ਕਿਹੜੀ ਜਗ੍ਹਾ ਦੇ ਉੱਤੇ ਕਰੰਟ ਲੱਗਾ?
ਇਹ ਇੱਥੇ ਕੋਲ ਆਪਣੇ ਪੁਤਲੀ ਘਰ ਚੌਂਕ ਦੇ ਵਿੱਚ ਹੋਈ ਆ ਤੇ ਮੌਕੇ ਤੇ ਇੱਥੇ ਆਏ ਆ, ਤਸਦੀਕ ਕਰ ਰਹੇ ਆ। ਤਸਦੀਕ ਕਰਨ ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ।
ਮਾਲਕ ਨਾਲ ਕੋਈ ਗੱਲਬਾਤ ਨਹੀਂ ਕਿੰਨੀ ਉਮਰ ਹੈ ਬੰਦੇ ਦੀ?
ਕੋਈ ਗੱਲਬਾਤ ਨਹੀਂ।
ਕਿੰਨੀ ਉਮਰ ਹੈ?
22 ਸਾਲ।
ਮਾਲਕ ਫਰਾਰ ਹੈ, ਕਿੱਥੇ ਹੁਣ?
ਮਾਲਕ ਦੁਕਾਨ ਬੰਦ ਹੈ ਜੀ, ਹਾਲੇ ਤੁਹਾਨੂੰ ਤਸਦੀਕ ਕਰ
ਉਹਨਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਫੋਨ ਦਵਾਈਆਂ?
ਨਹੀਂ, ਜਸਟ ਅਜੇ ਆਏ ਆ ਜੀ, ਅਜੇ ਮੌਕੇ ਤੇ ਹੁਣ ਆਏ ਆ, ਸਾਰੀ ਗੱਲ ਤਸਦੀਕ ਕਰਕੇ।
ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਬਿਲਕੁਲ ਜੀ, ਤਸਦੀਕ ਕਰਕੇ ਜੋ ਵੀ ਜਿਹੇ ਹਾਲਾਤ ਹੋਣਗੇ ਉਹਦੇ ਮੁਤਾਬਕ ਜੋ ਕਾਰਵਾਈ ਹਾਲਾਤਾਂ ਮੁਤਾਬਕ ਕੀਤੀ ਜਾਏਗੀ।
ਕਾਰਵਾਈ ਕੀ ਕੀਤੀ ਜਾਏਗੀ?
4 ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਜੀ ਉਹਦਾ ਮੁੰਡੇ ਦਾ ਹੈਗਾ।
ਮੇਰੇ ਬਾਰੇ ਸਾਨੂੰ ਨਹੀਂ ਜੀ ਪਤਾ ਜੀ, ਅਸੀਂ ਮੌਕੇ ਤੇ ਆਏ ਆ ਜੀ, ਬਾਕੀ ਮੌਕੇ ਤੇ ਤਸਦੀਕ ਕਰਕੇ ਸਾਰੀ ਗੱਲ।
ਤੇ ਕੀ ਹੋਇਆ ਕਿ ਤੁਹਾਡੇ ਘਰ?
ਮੇਰੇ ਘਰ ਵਾਲੇ ਨੂੰ ਕੱਲ ਫੋਨ ਆਇਆ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ, ਤੇ ਮੈਂ ਭੇਜ ਦਿੱਤਾ ਸੀ ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ, ਸਾਰਾ ਦਿਨ ਫੋਨ ਵੀ ਨਹੀਂ ਆਇਆ, ਕੁਛ ਨਹੀਂ ਕੀਤਾ ਤੇ ਮੈਂ ਬਾਅਦ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਇਸ ਤਰ੍ਹਾਂ ਬੱਤੀ ਲੱਗ ਗਈ ਤੇ ਇਦਾਂ ਹੋਇਆ ਸੀ।
ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਤੁਹਾਡੇ?
ਵਿਆਹ ਨੂੰ ਸਾਡੇ 1.5 ਸਾਲ ਹੋ ਗਿਆ।
1.5 ਸਾਲ ਹੀ ਹੋਇਆ।
ਹਾਂਜੀ।
ਵਿਆਹ ਦੇ। ਕਿੰਨੀ ਕੁ ਉਮਰ ਹੈਗੀ ਉਹਨਾਂ ਦੀ?
ਉਹਨਾਂ ਦੀ ਹੈਗੀ 22 23 ਸਾਲ।
ਬੱਚਾ ਇੱਕ ਹੀ ਤੁਹਾਡਾ?
ਹਾਂਜੀ, ਬੇਟਾ ਇੱਕ ਹੀ ਜੇ, 6 ਮਹੀਨਿਆਂ ਦਾ ਸਾਰਾ।
ਹੁਣ ਮੰਗ ਕੀ ਕਰਦੇ?
ਹੁਣ ਮੈਂ ਮੰਗ ਚਾਹੁੰਦੀ ਮੈਨੂੰ ਇਨਸਾਫ ਮਿਲੇ।
ਤੇ ਜਿਹੜਾ ਮਾਲਕ ਸੀ ਉਹ ਮੌਕੇ
ਮੇਰਾ ਕੋਈ ਛੱਤ ਨਹੀਂ ਹੈਗਾ, ਕੋਈ ਘਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ, ਕਿੱਥੋਂ ਦੇ ਰਹਿਣ ਵਾਲੇ ਜੀ?
ਹਾਂਜੀ, ਅਸੀਂ ਕੋਟ ਖਾਲਸਾ ਦੇ ਜੀ।
ਹੁਣ ਮੰਗ ਕੀ ਕਰਦੇ ਜੀ?
ਦਰਸ਼ਨ ਨਗਰ ਕੋਟ ਖਾਲਸਾ ਪੂਰੇ।
ਦਰਸ਼ਨ ਨਗਰ ਕੋਟ ਖਾਲਸਾ।
ਯਾਰ ਉਹਨੂੰ ਬੋਲਾਉਂਦੇ ਤੁਸੀਂ ਵਿੱਚ ਬੋਲੀ ਜਾਂਦੇ ਯਾਰ।
ਹਾਂਜੀ, ਉਹ ਚਲੇ ਗਿਆ ਹੁਣ, ਉਹਨੇ ਕੁਛ ਗੱਲ ਨਹੀਂ ਕੀਤੀ, ਉਹ ਕਹਿੰਦੇ ਸਵੇਰੇ ਉਹ ਭਾਜੀ, ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਸੀ ਉਦੋਂ ਬੁਲਾ ਲੈਂਦੇ 4-5 ਦਿਨਾਂ ਵਾਸਤੇ ਦਿਹਾੜੀਆਂ ਦਾ, ਜਿਸ ਤਰ੍ਹਾਂ ਵੀ ਆ ਜਿੱਦਾਂ ਵੀ ਆ।
ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਇਹ?
ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਇਸ ਬਾਰੇ?
ਨਹੀਂ ਭਾਜੀ, ਉਹਨਾਂ ਨੇ ਵੀ ਕੁਛ ਨਹੀਂ ਨਿਬੇੜਿਆ, ਪੁਲਿਸ ਨੂੰ ਕੰਪਲੇਂਟ ਕੀਤੀ ਸੀ ਤੇ ਉਹ ਆਏ ਨਹੀਂ ਹਜੇ।
ਮਾਲਕ ਮਕਾਨ ਆਏ ਨਾਲ ਜਿਹੜੇ ਮਾਲਕ ਜਿਹਨਾਂ ਕੰਮ ਕੀਤਾ?
ਪੁਲਿਸ ਮੁਲਾਜ਼ਮ ਇੱਥੇ ਕੋਈ ਨਹੀਂ ਪਹੁੰਚਿਆ ਹਲੇ?
ਆਏ ਸੀ ਸਰ, ਉਹ ਪਤਾ ਨਹੀਂ ਹੁਣ ਉਹ ਕਿੱਧਰ ਆ ਕਿੱਧਰ ਨਹੀਂ, ਮੈਨੂੰ ਕੁਛ ਨਹੀਂ ਪਤਾ ਜੀ।
ਦੁਕਾਨ ਦਾ ਮਾਲਕ ਕੋਈ ਆਇਆ?
ਦੁਕਾਨ ਦਾ ਮਾਲਕ ਆਇਆ ਸੀ ਪਰ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ, ਕੋਈ ਕੁਛ ਨਹੀਂ ਆ, ਹੁਣ ਚੱਕਣ ਨਹੀਂ ਦੇ, ਆਣ ਨਹੀਂ ਦੇ, ਕਹਿੰਦੇ ਕੱਲ ਨਿਬੇੜਾਂਗੇ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ, ਮੇਰਾ ਬੱਚਾ ਛੋਟਾ ਵਾ, ਮੈਂ ਕਿਤੇ ਕੰਮ ਨਹੀਂ ਕਰ ਸਕਦੀ।